ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ ਤੇ ਪੰਜਾਬ ਦੇ ਵਿੱਚ ਹੁਣ ਭੰਗੜੇ ਪੈ ਰਹੇ ਨੇ। ਸੋ ਦੱਸ ਦਈਏ ਕਿ ਜ਼ਿਲ੍ਹਾ ਸ਼੍ਰੀ ਫ਼ਤਿਹਗੜ੍ਹ ਸਾਹਿਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਸੋ ਸੂਬੇ ਭਰ ਦੇ ਵਿੱਚ ਲੱਡੂ ਵੰਡੇ ਜਾ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੋਹਿੰਦਰ ਭਗਤ ਨੇ ਜਿੱਤ ਪ੍ਰਾਪਤ ਕੀਤੀ ਹੈ। ਸੋ ਆਮ ਆਦਮੀ ਪਾਰਟੀ ਜ਼ਿਲ੍ਹਾ ਸ਼੍ਰੀ ਫ਼ਤਿਹਗੜ੍ਹ ਸਾਹਿਬ ਦੇ ਵਲੰਟੀਅਰਾਂ ਵੱਲੋਂ ਵਿਧਾਇਕ ਲਖਵੀਰ ਸਿੰਘ ਰਾਏ ਦੀ ਅਗਵਾਈ ਦੇ ਵਿੱਚ ਜੋ ਉਹਨਾਂ ਦਾ ਦਫ਼ਤਰ ਆ, ਉੱਥੇ ਲੱਡੂ ਵੰਡੇ ਗਏ ਤੇ ਨਾਲ ਹੀ ਢੋਲ ਦੇ ਨਗਾਰਿਆਂ ਦੇ ਉੱਤੇ ਭੰਗੜੇ ਵੀ ਪਾਏ ਗਏ ਨੇ। ਸੋ ਹਲਕੇ ਭਰ ਤੋਂ ਵਰਕਰਾਂ ਨੇ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਤੇ ਜਸ਼ਨ ਮਨਾਏ ਨੇ। ਸੋ ਨਾਲ ਹੀ ਵਿਧਾਇਕ ਲਖਵੀਰ ਸਿੰਘ ਰਾਏ ਦਾ ਕਹਿਣਾ ਹੈ ਕਿ ਜਲੰਧਰ ਪੱਛਮੀ ਤੋਂ ਜਿਮਣੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੋਹਿੰਦਰ ਭਗਤ ਨੇ ਵਿਰੋਧੀਆਂ ਨੂੰ ਕਰਾਰਾ ਜਵਾਬ ਦਿੱਤਾ ਹੈ। ਸੋ ਜਲੰਧਰ ਪੱਛਮੀ ਦੇ ਲੋਕਾਂ ਨੇ ਸ਼ੀਤਲ ਅੰਗੁਰਾਲ ਅਤੇ ਸੁਸ਼ੀਲ ਕੁਮਾਰ ਰਿੰਕੂ ਨੂੰ ਕਰਾਰਾ ਜਵਾਬ ਦੇ ਦਿੱਤਾ ਹੈ, ਕਿਉਂਕਿ ਦਲ ਬਦਲੂਆਂ ਦੀ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਲੋੜ ਨਹੀਂ ਹੈ। ਸੋ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਭਰ ਦੇ ਵਿੱਚ ਜਸ਼ਨ ਇਸ ਕਰਕੇ ਮਨਾਉਣਾ ਵਾਜਿਬ ਹੈ ਕਿਉਂਕਿ ਜਲੰਧਰ ਦੀ ਜੋ ਸੀਟ ਹੈ, ਉੱਥੋਂ ਦੇ ਲੋਕਾਂ ਨੇ ਜੋ ਫਤਵਾ ਦਿੱਤਾ ਉਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਸੋ ਨਾਲ ਹੀ ਲਖਵੀਰ ਸਿੰਘ ਰਾਏ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸੀਐਮ ਮਾਨ ਦੀ ਅਗਵਾਈ ਦੇ ਵਿੱਚ ਬਹੁਤ ਜਲਦ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਕੇ ਛੱਡੇਗੀ।
ਦੇਖੋ, ਬੜੀ ਖੁਸ਼ੀ ਦੀ ਲਹਿਰ ਹੈ। ਸਾਡੇ ਵਲੰਟੀਅਰ ਸਾਹਿਬਾਨ, ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਸ਼ਹਿਰਾਂ ਤੇ ਪਿੰਡਾਂ ਚੋਂ ਆਏ ਨੇ। ਅਹ ਸਾਰਿਆਂ ਨੂੰ ਵਧਾਈ ਦਿੰਦਾ ਮੈਂ ਔਰ ਪੂਰੇ ਪੰਜਾਬ ਦੇ ਵਲੰਟੀਅਰਾਂ ਨੂੰ, ਪੂਰੇ ਪੰਜਾਬ ਦੇ ਲੀਡਰ ਸਾਹਿਬਾਨਾਂ ਨੂੰ। ਸਭ ਤੋਂ ਵੱਡਾ ਸਿਹਰਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੇ ਉਹਨਾਂ ਦੇ ਪਰਿਵਾਰ ਨੇ ਵੀ ਬਹੁਤ ਮਿਹਨਤ ਕੀਤੀ। ਸਾਡੇ ਅਰਵਿੰਦ ਕੇਜਰੀਵਾਲ ਸਾਡੇ ਸੁਪਰੀਮੋ ਆ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਲੈਕਸ਼ਨ ਲੜੀ। ਬਹੁਤ ਹੀ ਸਤਿਕਾਰਯੋਗ ਸਾਡੇ ਜਿਹੜੇ ਚਾਣਕੀਆ ਨੇ ਡਾਕਟਰ ਸੰਦੀਪ ਪਾਠਕ, ਉਹਨਾਂ ਨੇ ਸਾਨੂੰ ਅ, ਲੋਕਾਂ ਵਿੱਚ ਕਿਵੇਂ ਵਿਚਰਨਾ ਉਹ ਰਸਤਾ ਦਿਖਾਇਆ। ਉਹਦੇ ਤਹਿਤ ਅੱਜ ਤੁਸੀਂ ਦੇਖਿਆ ਕਿ ਜ- ਜਲੰਧਰ ਦੇ ਇਤਿਹਾਸ 'ਚ ਬਹੁਤ ਵੱਡੀ ਜਿੱਤ ਹੋਈ ਹੈ ਔਰ ਮਹਿੰਦਰ ਭਗਤ ਜੀ ਸਾਡੇ ਐਮਐਲਏ ਬਣੇ ਨੇ। ਇਹ ਐਮਐਲਏ ਮਹਿੰਦਰ ਭਗਤ ਜੀ ਨਹੀਂ ਬਣੇ, ਪੰਜਾਬ ਦਾ ਹਰ ਇੱਕ ਵਲੰਟੀਅਰ ਐਮਐਲਏ ਬਣਿਆ ਅੱਜ। ਪੰਜਾਬ ਦਾ ਹਰ ਇੱਕ ਜਿਹੜਾ ਸਾਡਾ ਕਾਰਜਕਰਤਾ ਹੈ ਔਰ ਜਿਹੜੇ ਸਾਡੇ ਡਿਸਟ੍ਰਿਕਟ ਲੈਵਲ ਦੇ, ਬਲਾਕ ਲੈਵਲ ਦੇ ਲੀਡਰ ਨੇ, ਉਹ ਐਮਐਲਏ ਬਣੇ ਨੇ, ਕਿਉਂਕਿ ਬਣਨਾ ਇੱਕ ਨਹੀਂ ਹੁੰਦਾ, ਲੇਕਿਨ ਮਿਹਨਤ ਔਰ ਲੋਕਾਂ 'ਚ ਜਿਹੜੇ ਸਾਡੇ ਵਲੰਟੀਅਰ ਜਜ਼ਬਾ ਸੀ, ਉਹਨੂੰ ਸਲਾਮ ਕਰਦਾ ਕਿ ਬਹੁਤ ਵੱਡੀ ਜਿਹੜੀ ਜਿੱਤ ਹੋਈ ਹੈ। ਔਰ ਪੰਜਾਬ ਦੇ ਵਿੱਚ ਤੁਸੀਂ ਦੇਖਿਓ ਆਉਣ ਵਾਲਾ ਸਮਾਂ ਜਿਹੜਾ ਆਮ ਆਦਮੀ ਪਾਰਟੀ ਦਾ, ਜਿਵੇਂ ਹੁਣ ਸਰਕਾਰ ਚੱਲ ਰਹੀ ਹੈ, ਲੋਕਾਂ ਦੀਆਂ ਕੰਮ ਹੋ ਰਹੇ ਨੇ। ਤਿੰਨ ਸਾਲ ਦੇ ਵਿੱਚ ਅਸੀਂ ਇਕੱਠੇ ਹੋ ਕੇ ਸਾਰੇ।